ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਕਿ ਗਿੱਪੀ ਗਰੇਵਾਲ ਦੁਆਰਾ ਬਣਾਈ ਗਈ ਅਕਾਲ ਫਿਲਮ ਦਾ ਵਿਰੋਧ ਕਿਉਂ ਹੈ, ਉਹਦੇ ਪਿੱਛੇ ਕਿਹੜੀ ਮਾਨਸਿਕਤਾ ਕੰਮ ਕਰ ਰਹੀ ਹੈ, ਕੀ ਸੋਚ ਕੰਮ ਕਰ ਰਹੀ ਹੈ। ਅਸਲ ਵਿੱਚ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਸ ਦੀ ਸਕੂਲਿੰਗ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਜਿਸ ਬੰਦੇ ਕੋਲ ਜਿੰਨਾ ਕੁ ਗਿਆਨ ਹੁੰਦਾ ਹੈ, ਉਸੇ ਦੇ ਮੁਤਾਬਕ ਹੀ ਉਹ ਆਪਣੀਆਂ ਧਾਰਨਾਵਾਂ ਬਣਾਉਂਦਾ ਹੈ। ਸਾਡੀ ਕੌਮ ਹੀ ਨਹੀਂ, ਸਮੁੱਚਾ ਵਿਸ਼ਵ ਭਾਈਚਾਰਾ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ ਹੈ। ਇੱਕ ਧੜਾ ਤਾਂ ਹੈ ਉਹਨਾਂ ਲੋਕਾਂ ਦਾ ਜਿਹੜੇ ਨਵੀਂ ਸੋਚ, ਨਵੀਂ ਟੈਕਨੋਲੋਜੀ, ਨਵੀਆਂ ਚੀਜ਼ਾਂ ਨੂੰ ਅਪਣਾਏ ਹੋਏ ਆ, ਜੋ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਗਏ ਨੇ, ਉੱਥੇ ਪੜ੍ਹੇ ਨੇ ਔਰ ਉਹਨਾਂ ਲੋਕਾਂ ਦਾ ਨਵੀਨਤਾ ਦੇ ਨਾਲ ਵਾਹ ਪਿਆ ਹੈ। ਉਹ ਹਰ ਥਾਂ ਕੁਛ ਨਵਾਂ ਖੋਜਣਾ, ਕੁਝ ਨਵਾਂ ਕਰਨਾ, ਕੁਝ ਨਵਾਂ ਤਜਰਬਾ ਹੈ ਜਿਹੜਾ ਉਹ ਹਾਸਲ ਕਰਨਾ ਚਾਹੁੰਦੇ ਆ ਔਰ ਨਵੀਆਂ ਜਨਰੇਸ਼ਨਾਂ ਨੂੰ ਨਵੀਆਂ ਤਕਨੀਕਾਂ, ਨਵੀਆਂ ਚੀਜ਼ਾਂ ਜ਼ਿਆਦਾ ਪਸੰਦ ਹੁੰਦੀਆਂ ਨੇ। ਕੁਛ ਸਾਡੀ ਕੌਮ ਦੇ ਵਿੱਚ ਉਹ ਵੀ ਨੇ ਜਿਨ੍ਹਾਂ ਦਾ ਅਕੈਡਮਿਕ ਲੈਵਲ ਲੋ ਹੁੰਦਾ ਹੈ, ਜਿਨ੍ਹਾਂ ਦੀ ਸਕੂਲਿੰਗ ਹੈ ਜਿਹੜੀ ਉਹ ਪਰੰਪਰਾਵਾਦੀ ਹੁੰਦੀ ਹੈ। ਉਹ ਲੋਕ ਹੈ ਜਿਹੜੇ ਹਮੇਸ਼ਾ ਹੀ ਇਹ ਸੋਚਦੇ ਆ ਕਿ ਜਦ ਕੋਈ ਨਵੀਂ ਚੀਜ਼ ਆਏਗੀ ਤੇ ਇਹ ਕਿਤੇ ਪੁਰਾਣੀਆਂ ਚੀਜ਼ਾਂ ਨੂੰ ਖਤਮ ਨਾ ਕਰ ਦੇਵੇ, ਇਹਨਾਂ ਤੋਂ ਕੋਈ ਖਤਰਾ ਨਾ ਹੋਵੇ। ਇਹ ਚੀਜ਼ ਕੋਈ ਨਵੀਂ ਨਹੀਂ ਹੈ, ਇਸ ਤਰ੍ਹਾਂ ਦੀਆਂ ਕਿਆਸ ਅਰਾਈਆਂ ਸ਼ੁਰੂ ਤੋਂ ਹੀ ਹੋਈਆਂ ਨੇ ਤੇ ਸਿੱਖ ਕੌਮ ਦੇ ਵਿੱਚ ਵੀ ਜਿਹੜਾ ਹੋਈਆਂ, ਜਦ ਕਿ ਗੁਰੂ ਸਾਹਿਬਾਨ ਦਾ ਮਿਸ਼ਨ ਨਵੀਨਤਾ ਨੂੰ ਅਪਣਾਉਣਾ ਸੀ, ਨਾ ਕਿ ਨਵੀਨਤਾ ਨੂੰ ਦੁਰਕਾਰਨਾ। ਗੁਰੂ ਸਾਹਿਬਾਂ ਨੇ ਜੋ ਧਰਮ ਸਾਨੂੰ ਦਿੱਤਾ ਸੀ ਉਹ ਧਰਮ ਵੀ ਨਵਾਂ ਸੀ ਤੇ ਗੁਰੂ ਸਾਹਿਬਾਂ ਨੇ ਇਹ ਵੀ ਕਿਹਾ ਸੀ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਨਵੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਡੀ ਜ਼ਿੰਦਗੀ ਦਾ ਆਧਾਰ ਬਣਦੀਆਂ। ਹੁਣ ਗੱਲ ਇਹ ਹੈ ਕਿ ਜਦੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਫਰੀਦਕੋਟ ਦੇ ਰਾਜੇ ਨੇ ਬਿਜਲੀ ਲਗਵਾਉਣ ਦੀ ਗੱਲ ਕੀਤੀ ਸੀ ਤੇ ਸਿੱਖਾਂ ਨੇ ਉਦੋਂ ਉਸ ਦਾ ਵਿਰੋਧ ਵੀ ਕੀਤਾ ਸੀਗਾ। ਇੱਥੋਂ ਤੱਕ ਹੀ ਨਹੀਂ, ਜਦੋਂ ਹੋਰ ਵੀ ਕੁਝ ਸੁਧਾਰ ਹੁੰਦੇ ਆ ਤੇ ਸੁਧਾਰ ਹਮੇਸ਼ਾ ਹੀ ਪੁਰਾਣਿਆਂ ਦੇ ਵਿਰੋਧ ਦੇ ਵਿੱਚੋਂ ਨਿਕਲ ਕੇ ਹੀ ਅੱਗੇ ਆਉਂਦੇ ਆ। ਪੁਰਾਤਨਤਾ ਵਾਲੇ ਉਸ ਦਾ ਵਿਰੋਧ ਕਰਦੇ ਵੀ ਨੇ, ਪਰ ਦੋ ਕਾਰਨ ਹੋਰ ਵੀ ਹੁੰਦੇ ਆ ਵਿਰੋਧ ਦੇ ਪਿੱਛੇ। ਇੱਕ ਤੇ ਹੁੰਦੇ ਆ ਕੁਝ ਲੋਕਾਂ ਦਾ ਜਿਹੜਾ ਉਹ ਹਾਈਲਾਈਟ ਰਹਿਣਾ, ਲਾਈਮਲਾਈਟ ਦੇ ਵਿੱਚ ਬਣੇ ਰਹਿਣਾ, ਚਾਹੇ ਉਹ ਵਿਰੋਧ ਕਰਕੇ ਆਉਣ ਤੇ ਚਾਹੇ ਉਹ ਸਪੋਰਟ ਕਰਕੇ ਆਉਣ। ਇਸ ਤਰ੍ਹਾਂ ਦੀ ਵੀ ਲੋਕਾਂ ਦੇ ਅੰਦਰ ਇੱਕ ਮਾਨਸਿਕਤਾ ਆਮ ਦੇਖੀ ਜਾਂਦੀ ਹੈ।
ਔਰ ਅੱਜ ਕੱਲ੍ਹ ਸਿੱਖ ਕੌਮ ਦੇ ਵਿੱਚ ਹਰ ਬੰਦਾ ਜਿਹੜਾ ਉਹ ਆਪਣੇ ਆਪ ਨੂੰ ਸਿੱਖ ਕੌਮ ਦਾ ਵੱਡਾ ਲੀਡਰ ਸਮਝਦਾ ਹੈ ਤੇ ਐਵੇਂ ਹਰ ਇੱਕ ਦੇ ਅੰਦਰ ਭੁਲੇਖਾ ਪੈਦਾ ਹੋ ਗਿਆ ਹੈ ਕਿ ਸ਼ਾਇਦ ਸਿੱਖ ਕੌਮ ਦੇ ਵਿੱਚ ਅਸੀਂ ਨਾ ਹੁੰਦੇ ਤੇ ਸਿੱਖ ਕੌਮ ਦਾ ਪਤਾ ਨਹੀਂ ਕੀ ਹੁੰਦਾ। ਇਹ ਜਿਹੜਾ ਆਪ ਮੁਹਾਰੀ ਕਿਹਾ ਜਾਂਦਾ ਹੈ ਇਸ ਨੂੰ, ਇਹ ਹਮੇਸ਼ਾ ਹੀ ਕਿਸੇ ਵੀ ਕੌਮ ਦੇ ਵਾਸਤੇ ਖਤਰਨਾਕ ਰਹੀ ਹੈ ਤੇ ਰਹੇਗੀ। ਇਹਦੇ ਵਿੱਚ ਕਦੇ ਵੀ ਕਿਸੇ ਦਾ ਨਾ ਵਿਕਾਸ ਹੋਇਆ ਹੈ ਤੇ ਨਾ ਹੋਣਾ ਹੈ। ਇਸ ਕਰਕੇ ਜਿਹੜਾ ਇਹ ਫਿਲਮਾਂ ਨੇ, ਇਹ ਕੋਈ ਨਵੀਂ ਅੱਜ ਦੀ ਧਾਰਨਾ ਨਹੀਂ ਹੈ ਕਿ ਅੱਜ ਤੋਂ ਬਣਨੀਆਂ ਸ਼ੁਰੂ ਹੋਈਆਂ ਨੇ। ਤੁਸੀਂ ਪਿੱਛੇ ਵੀ ਦੇਖੋ, ਨਾਨਕ ਨਾਮ ਜਹਾਜ਼, ਦੁੱਖ ਭੰਜਨ ਤੇਰਾ ਨਾਮ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ। ਬਹੁਤ ਸਾਰੇ ਨਾਟਕ ਹੈ ਜਿਹੜੇ ਆਏ ਨੇ। ਗੁਰਸ਼ਰਨ ਸਿੰਘ ਦੇ ਨਾਟਕ ਅਸੀਂ ਕਹਿ ਲਈਏ ਕਿ ਆਮ ਤੌਰ ਤੇ ਚੱਲਦੇ ਰਹੇ ਆ। ਹੁਣ ਫਿਲਮਾਂ ਦੇ ਵਿੱਚ ਵਿਵਾਦ ਦੇ ਦੋ ਕਾਰਨ ਹੁੰਦੇ ਆ। ਇੱਕ ਤੇ ਕਾਰਨ ਹੁੰਦਾ ਹੈ, ਜਿਵੇਂ ਮੈਂ ਪਹਿਲੇ ਹੀ ਦੱਸਿਆ ਕਿ ਲਾਈਮਲਾਈਟ ਦੇ ਵਿੱਚ ਆਉਣਾ, ਤੇ ਦੂਸਰਾ ਇਹ ਹੁੰਦਾ ਵਾ ਕਈ ਵਾਰ ਕੁਝ ਪ੍ਰੋਡਿਊਸਰ ਹੀ ਆਪਣੀ ਫਿਲਮ ਨੂੰ ਹੋਰ ਪਬਲਿਸਿਟੀ ਦੇਣ ਦੇ ਵਾਸਤੇ ਵੀ ਉਹ ਜਿਹੜਾ ਵਿਵਾਦ ਕ੍ਰੀਏਟ ਕਰਵਾ ਲੈਂਦੇ ਆ। ਉਹਦੇ ਪਿੱਛੇ ਕਾਰਨ ਇਹ ਹੁੰਦਾ ਕਿ ਲੋਕਾਂ ਦੀ ਇੰਟੈਂਸ਼ਨਸ ਉਸ ਫਿਲਮ ਦੇ ਵੱਲ ਖਿੱਚੀਆਂ ਜਾਣ ਤੇ ਲੋਕ ਜ਼ਰੂਰ ਜਾ ਕੇ ਦੇਖਣ ਕਿ ਜਿਸ ਚੀਜ਼ ਤੇ ਇੰਨਾ ਵਿਵਾਦ ਚੱਲ ਰਿਹਾ ਹੈ ਇਹਦੇ ਵਿੱਚ ਐਸਾ ਖਾਸ ਹੈ ਕੀ। ਇਸ ਕਰਕੇ ਵੀ ਲੋਕ ਹੈ ਜਿਹੜੇ ਉਹ ਫਿਲਮ ਦੇ ਵਿੱਚ ਕਈ ਵਾਰ ਆਪ ਵੀ ਵਿਵਾਦ ਕ੍ਰੀਏਟ ਕਰਵਾਉਂਦੇ ਆ। ਹੁਣ ਗੱਲ ਇਹ ਆਉਂਦੀ ਹੈ ਕਿ ਛੋਟੀਆਂ-ਛੋਟੀਆਂ ਜਿਹੀਆਂ ਚੀਜ਼ਾਂ ਜਿਹੜੇ ਕਿ ਫਿਲਮ ਦੇ ਵਿੱਚ ਇਲਜ਼ਾਮ ਲਗਾਏ ਜਾ ਰਹੇ ਆ, ਪਹਿਲੇ ਤੇ ਉਹ ਇਲਜ਼ਾਮ ਪਹਿਲਾਂ ਤੋਂ ਹੀ ਸ਼ੁਰੂ ਹੋ ਗਏ ਸੀ ਤੇ ਉਹਨਾਂ ਇਲਜ਼ਾਮਾਂ ਦੇ ਪਿੱਛੇ ਮੇਰੇ ਖਿਆਲ ਦੇ ਵਿੱਚ ਇਹ ਕੋਈ ਵੀ ਵੱਡਾ ਕਾਰਨ ਨਹੀਂ ਸੀਗਾ ਕਿ ਫਿਲਮ ਹੈ ਜਿਹੜੀ ਉਸ ਨੂੰ ਗਲਤ ਸਾਬਤ ਕੀਤਾ ਜਾਵੇ। ਹਾਂ, ਉਹਨਾਂ ਲੋਕਾਂ ਦੀ ਮਾਨਸਿਕਤਾ ਵਿਰੋਧ ਕਰਨ ਵਾਲਿਆਂ ਦੀ ਇਹ ਸੀ ਕਿ ਕਿਵੇਂ ਨਾ ਕਿਵੇਂ ਅਸੀਂ ਲੋਕਾਂ ਨੂੰ ਦੱਸ ਦਈਏ ਕਿ ਸਿੱਖ ਕੌਮ ਦੇ ਅਸੀਂ ਹੀ ਖੈਰਖਵਾਹ ਹਾਂ, ਅਸੀਂ ਹੀ ਜਿਉਂਦੇ ਹਾਂ, ਅਸੀਂ ਹੀ ਕਰ ਸਕਦੇ ਹਾਂ, ਜਦ ਕਿ ਇਹਦੇ ਵਿੱਚ ਕੋਈ ਦੂਸਰੀ ਰਾਏ ਨਹੀਂ ਕਿ ਸਾਡੇ ਕੋਲ ਕੁਝ ਕੇਂਦਰੀ ਸੰਸਥਾਵਾਂ ਹਨ ਜਿਨ੍ਹਾਂ ਤੱਕ ਹਰ ਬੰਦਾ ਅਪਰੋਚ ਕਰਦਾ ਹੈ ਤੇ ਕਰੇਗਾ, ਤੇ ਉਹੀ ਠੀਕ ਰਹੇਗਾ ਕਿ ਜਦੋਂ ਵੀ ਸਾਡੇ ਕੋਲ ਕੋਈ ਐਸੀ ਪੰਜਾਬ ਦੇ ਵਿੱਚ ਜਾਂ ਬਾਹਰ ਵੀ ਮੁਸ਼ਕਲ ਆਉਂਦੀ ਹੈ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਅਪਰੋਚ ਕਰਦੇ ਹਾਂ, ਉੱਥੋਂ ਹੀ ਅਪਰੂਵਲ ਲੈਣਾ ਬਣਦਾ ਹੈ। ਕੋਈ ਕਿਸੇ ਇੰਡੀਵਿਜੂਅਲ ਬੰਦੇ ਦੇ ਕੋਲ ਜਾ ਕੇ ਅਪਰੂਵਲ ਨਹੀਂ ਲੈ ਸਕਦਾ ਜਾਂ ਉਸ ਨੂੰ ਕਲੈਰੀਫਿਕੇਸ਼ਨ ਨਹੀਂ ਦੇ ਸਕਦਾ, ਕਿਉਂਕਿ ਸਿੱਖ ਕੌਮ ਦੀ ਗਿਣਤੀ ਅੱਜ ਜੇ ਅਸੀਂ ਕਹਿ ਲਈਏ ਤੇ ਦੋ ਢਾਈ ਕਰੋੜ ਤੋਂ ਉੱਪਰ ਹੋ ਚੁੱਕੀ ਹੈ ਤੇ ਹੁਣ ਇੱਕ ਇੱਕ ਬੰਦੇ ਕੋਲ ਜਾ ਕੇ ਕਿਸੇ ਪ੍ਰੋਡਿਊਸਰ ਦੇ ਵਾਸਤੇ ਪ੍ਰਵਾਨਗੀਆਂ ਲੈਣਾ ਜਾਂ ਉਹਨੂੰ ਮਿਲਣਾ ਜਾਂ ਇਹ ਕਰਨਾ, ਇਹ ਅਸੰਭਵ ਹੈ, ਔਖਾ ਹੀ ਨਹੀਂ ਅਸੰਭਵ ਹੈ।
ਫਿਰ ਜਿਹੜੇ ਇੰਡੀਵਿਜੂਅਲਸ ਹੁੰਦੇ ਆ, ਉਹਨਾਂ ਦੀਆਂ ਆਪਸ ਦੇ ਵਿੱਚ ਕਿੜਾਂ ਵੀ ਹੁੰਦੀਆਂ, ਰੰਜਿਸ਼ਾਂ ਵੀ ਹੁੰਦੀਆਂ ਤੇ ਹੰਕਾਰ ਵੀ ਹੁੰਦਾ। ਜੇ ਕੋਈ ਬੰਦਾ ਮੇਰੇ ਕੋਲ ਆ ਗਿਆ ਤੇ ਦੂਸਰਿਆਂ ਨੇ ਜਲ ਜਾਣਾ, ਜੇ ਦੂਸਰਿਆਂ ਕੋਲ ਚਲਾ ਗਿਆ ਤੇ ਅਸੀਂ ਜਲ ਜਾਣਾ। ਇਸ ਤਰ੍ਹਾਂ ਦੇ ਗਰੁੱਪਿਜ਼ਮ ਹੈ ਜਿਹੜੇ ਇਹ ਵੀ ਹੁੰਦੇ ਨੇ ਤੇ ਹਰ ਗਰੁੱਪ ਹੈ ਜਿਹੜਾ ਉਹ ਆਪਣੇ ਆਪ ਨੂੰ ਦੂਸਰਿਆਂ ਤੋਂ ਵੱਧ ਸ਼ਕਤੀਸ਼ਾਲੀ, ਦੂਸਰਿਆਂ ਤੋਂ ਵੱਧ ਜਿਹੜਾ ਹੈ ਉਹ ਆਪਣੇ ਆਪ ਨੂੰ ਪ੍ਰਭਾਵਸ਼ਾਲੀ ਸਾਬਤ ਕਰਨ ਲਈ ਮੀਡੀਆ ਤੇ ਆ ਕੇ ਕੁਛ ਵੀ ਕਰਦਾ ਹੈ। ਔਰ ਇਸੇ ਕਰਕੇ ਹੀ ਦਸ, ਪੰਦਰਾਂ, ਵੀਹ, ਪੰਜਾਹ ਬੰਦੇ ਇਕੱਠੇ ਕਰਕੇ ਕੋਈ ਵੀ ਕਿਤੇ ਜਾ ਕੇ ਜਿਹੜਾ ਉਹ ਮੋਰਚਾ ਲਾ ਦਿੰਦਾ ਹੈ, ਕੋਈ ਵੀ ਕਿਤੇ ਜਾ ਕੇ ਬੈਠ ਜਾਂਦਾ ਹੈ। ਔਰ ਇਹਦਾ ਜੋ ਸਭ ਤੋਂ ਵੱਡਾ ਨੁਕਸਾਨ ਇਹ ਹੁੰਦਾ ਹੈ ਕਿ ਅਗਲੀ ਵਾਰ ਜਿਹੜੇ ਬੰਦੇ ਨੇ ਕੋਈ ਕ੍ਰੀਏਟਿਵ ਕੰਮ ਕਰਨਾ ਹੁੰਦਾ ਹੈ, ਉਹ ਸੌ ਵਾਰ ਸੋਚਦਾ ਹੈ ਕਿ ਯਾਰ ਐਸੀਆਂ ਉਲਝਣਾਂ ਦੇ ਵਿੱਚ ਫਸਣ ਤੋਂ ਚੰਗਾ ਹੈ ਕਿ ਇਸ ਫੀਲਡ ਨੂੰ ਛੱਡੋ। ਇਸ ਤਰ੍ਹਾਂ ਤੁਹਾਡੇ ਇਸ ਫੀਲਡ ਦੇ ਵਿੱਚ ਨਵੀਆਂ ਜਨਰੇਸ਼ਨਸ ਲਈ ਕੰਮ ਕਰਨ ਵਾਲੇ ਲੋਕ ਦਿਨੋਂ ਦਿਨ ਘਟਦੇ ਜਾਣਗੇ। ਹਾਂ, ਕਈਆਂ ਦਾ ਇੱਕ ਹੋਰ ਇਤਰਾਜ਼ ਆਉਂਦਾ ਹੈ ਕਿ ਹੁਣ ਫਿਲਮੀ ਕਲਾਕਾਰ ਪ੍ਰਚਾਰ ਕਰਨਗੇ, ਗੁਰਦੁਆਰਿਆਂ ਦੇ ਵਿੱਚ ਰਾਗੀ ਗ੍ਰੰਥੀ ਪ੍ਰਚਾਰ ਕਰਨ ਦੇ ਵਾਸਤੇ ਜਿਹੜੇ ਉਹ ਕਿਉਂ ਨੇ, ਉਹ ਨਹੀਂ ਕਰ ਸਕਦੇ ਪ੍ਰਚਾਰ ਜਾਂ ਉਹ ਨਹੀਂ ਕਰ ਰਹੇ। ਦੇਖੋ, ਰਾਗੀ ਗ੍ਰੰਥੀ ਸਿੰਘ ਗੁਰਦੁਆਰਿਆਂ 'ਚ ਜੋ ਪ੍ਰਚਾਰ ਕਰ ਰਹੇ ਨੇ ਮੁਬਾਰਕ ਹੈ, ਪਰ ਜਰਾ ਇਹ ਤੇ ਸੋਚੋ ਉੱਥੇ ਜਾ ਕੇ ਕਿੰਨੇ ਕੁ ਨੌਜਵਾਨ ਉਹਨਾਂ ਦੀ ਗੱਲ ਸੁਣਦੇ ਆ। ਗੁਰਦੁਆਰੇ ਖਾਲੀ ਪਏ ਹੁੰਦੇ ਆ, ਗੁਰਦੁਆਰਿਆਂ ਦੇ ਵਿੱਚ ਸਿਰਫ ਦੋ, ਚਾਰ, ਪੰਜ, ਸੱਤ ਬੁੱਢੇ ਬੈਠੇ ਹੁੰਦੇ ਆ। ਵਿਦੇਸ਼ਾਂ ਦੇ ਵਿੱਚ ਵੀ ਜੇ ਕੋਈ ਸੰਡੇ ਨੂੰ ਗੁਰਦੁਆਰੇ ਆਉਂਦੇ ਆ ਤੇ ਉਹ ਗੁਰੂ ਦੀ ਗੱਲ ਸੁਣਨ ਲਈ ਨਹੀਂ ਆਉਂਦੇ, ਉਹ ਇੱਕ ਘੰਟੇ ਲਈ ਆਉਂਦੇ ਨੇ, ਮੱਥਾ ਟੇਕਦੇ ਆ, ਦਸ ਮਿੰਟ ਦਰ ਗੁਰੂ ਦਰਬਾਰ 'ਚ ਬਹਿੰਦੇ ਆ, ਪ੍ਰਸ਼ਾਦ ਲੈਂਦੇ ਆ ਤੇ ਵਾਪਸ ਮੁੜ ਜਾਂਦੇ ਆ। ਵਿਦੇਸ਼ਾਂ ਦੇ ਵਿੱਚ ਹੋਰ ਕੋਈ ਐਸਾ ਸਾਧਨ ਵੀ ਨਹੀਂ ਹੈ, ਪੰਜਾਬ ਦੇ ਵਿੱਚ ਵੀ ਨਹੀਂ ਹੈ ਕਿ ਜਿੱਥੇ ਤੁਸੀਂ ਗੁਰੂ ਘਰਾਂ ਨੂੰ ਛੱਡ ਹੋਰ ਕਿਤੇ ਗੁਰਮਤਿ ਦੀ ਗੱਲ ਕਰ ਸਕੋ। ਜਿਹੜੀਆਂ ਨਵੀਆਂ ਟੈਕਨੋਲੋਜੀਜ਼, ਨਵੀਆਂ ਤਕਨੀਕਾਂ ਆਈਆਂ ਨੇ, ਇਹਨਾਂ ਤਕਨੀਕਾਂ ਨੂੰ ਜੇ ਅਸੀਂ ਨਹੀਂ ਵਰਤਾਂਗੇ ਤੇ ਹੋਰ ਕਿਸੇ ਦਾ ਕੋਈ ਫਰਕ ਨਹੀਂ ਪੈਣਾ, ਸਿੱਖਾਂ ਦਾ ਹੀ ਇਹਦੇ ਵਿੱਚ ਜਿਹੜਾ ਹੈ ਉਹ ਵਿਕਾਸ ਘਟੇਗਾ। ਤੇ ਇਸ ਲਈ ਨੋ ਡਾਊਟ ਜਿਹੜੇ ਇਹ ਉਸ ਫਿਲਮ ਦਾ ਵਿਰੋਧ ਕਰ ਰਹੇ ਨੇ, ਉਹ ਲੋਕ ਹੈ ਜਿਹੜੇ ਸਿਰਫ ਰੂੜੀਵਾਦੀ ਵਿਚਾਰਾਂ ਦੇ ਧਾਰਨੀ ਕਹੇ ਜਾ ਸਕਦੇ ਨੇ, ਜਾਂ ਸਿਰਫ ਉਹਨਾਂ ਦੇ ਅੰਦਰ ਇੱਕ ਤਰ੍ਹਾਂ ਦਾ ਲਾਈਮਲਾਈਟ ਦੇ ਵਿੱਚ ਰਹਿਣ ਦਾ ਮਨੋਰਥ ਹੋ ਸਕਦਾ ਹੈ, ਜਾਂ ਹੋ ਸਕਦਾ ਹੈ ਕਿ ਉਹ ਪ੍ਰੋਡਿਊਸਰ ਵੱਲੋਂ ਵੀ ਥੋੜ੍ਹੇ ਜਿਹੇ ਹੱਲਾ ਗੁੱਲਾ ਕਰਨ ਲਈ ਕਿਸੇ ਨੂੰ ਲਗਾ ਦਿੱਤਾ ਹੋਵੇ, ਹਲਾ ਹਲਾ ਕਰ ਦਿੱਤੀ ਹੋਵੇ, ਤਾਂ ਕਿ ਲੋਕਾਂ ਦੀਆਂ ਇੰਟੈਂਸ਼ਨਸ ਹੈ ਜਿਹੜੀਆਂ ਉਹ ਫਿਲਮ ਦੇ ਵੱਲ ਹੋਰ ਵੱਧ ਜਾਣ ਤੇ ਲੋਕ ਜ਼ਿਆਦਾ ਤੋਂ ਜ਼ਿਆਦਾ ਦੇਖਣ ਤੇ ਜਿਹੜੇ ਉਹਨਾਂ ਨੇ ਪੈਸੇ ਲਾਏ ਆ ਉਹ ਪੈਸੇ ਵਸੂਲ ਕਰ ਲਏ ਜਾਣ।
ਇਸ ਲਈ ਇਸ ਫਿਲਮ ਦੇ ਵਿਰੋਧ ਦੇ ਪਿੱਛੇ ਇਹ ਕਈ ਕਾਰਨ ਹੋ ਸਕਦੇ ਆ, ਪਰ ਜੇਕਰ ਤੁਸੀਂ ਕਲਾ ਦਾ ਵਿਰੋਧ ਕਰਨਾ ਹੈ ਤਾਂ ਇਹ ਸਭ ਤੋਂ ਵੱਡਾ ਗੁਨਾਹ ਹੋਵੇਗਾ। ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਹੋਵੇਗਾ ਕਿ ਔਰੰਗਜ਼ੇਬ ਨੇ ਵੀ ਕਿਸੇ ਸਮੇਂ ਕਲਾ ਦਾ ਜ਼ਬਰਦਸਤ ਵਿਰੋਧ ਕੀਤਾ ਸੀ। ਉਸਨੇ ਤੇ ਇੱਥੋਂ ਤੱਕ ਕੀਤਾ ਸੀ ਕਿ ਜਿੰਨੇ ਵੀ ਮਿਊਜ਼ੀਕਲ ਇੰਸਟਰੂਮੈਂਟਸ ਹੈ, ਸਾਜ਼ ਹੈ, ਇਹਨਾਂ ਸਾਰਿਆਂ ਸਾਜ਼ਾਂ ਨੂੰ ਤੋੜ ਕੇ ਦਫਨਾ ਦੇਵੋ ਤੇ ਇੰਨੇ ਡੂੰਘੇ ਦਫਨਾਓ ਕਿ ਮੁੜ ਕਿਤੇ ਇਹ ਸਾਜ਼ ਹੈ ਜਿਹੜੇ ਉਹ ਜੀਵਤ ਨਾ ਹੋ ਜਾਣ, ਪਰ ਫਿਰ ਵੀ ਇਹ ਸਾਜ਼ ਜੀਵਤ ਹੋਏ ਆ, ਹੁੰਦੇ ਰਹਿਣਗੇ। ਅਸੀਂ ਅੱਜ ਉਹ ਪੱਗ ਬੰਨ੍ਹੀ ਹੈ, ਮੈਂ ਵੀ, ਤੇ ਇਸੇ ਤਰ੍ਹਾਂ ਦੀਆਂ ਹੀ ਪੱਗਾਂ ਅਸੀਂ ਬਹੁਤ ਸਾਰੇ ਬੰਨ੍ਹਦੇ ਹਾਂ, ਪੈਂਟਾਂ ਸ਼ਰਟਾਂ ਵੀ ਬਹੁਤ ਸਾਰੇ ਅਸੀਂ ਪਾਉਂਦੇ ਹਾਂ, ਅੰਗਰੇਜ਼ੀ ਵੀ ਬਹੁਤ ਸਾਰੇ ਪੜ੍ਹਦੇ ਹਾਂ, ਮੋਬਾਇਲ ਫੋਨ ਵੀ ਸਾਰਿਆਂ ਨੇ ਰੱਖੇ ਆ, ਘਰਾਂ ਦੇ ਵਿੱਚ ਬਿਜਲੀ ਵੀ ਸਾਰਿਆਂ ਦੇ ਕੋਲ ਹੈ। ਤੇ ਜਦੋਂ ਇਹ ਸਾਰੀਆਂ ਹੀ ਨਵੀਨਤਾ ਦੇ ਨਾਲ ਸੰਬੰਧਿਤ ਚੀਜ਼ਾਂ ਨੇ, ਇਹਨਾਂ ਤੋਂ ਅਸੀਂ ਕਿਸੇ ਵੀ ਤਰ੍ਹਾਂ ਹੁਣ ਆਜ਼ਾਦ ਨਹੀਂ ਹੋ ਸਕਦੇ। ਤੇ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਇੱਕ ਤੋਂ ਦੂਸਰੀ ਜਗ੍ਹਾ ਆਪਣਾ ਮੈਸੇਜ ਪਹੁੰਚਾਉਣ ਦੇ ਵਾਸਤੇ ਸਦਉਪਯੋਗ ਨਹੀਂ ਕਰਾਂਗੇ ਤਾਂ ਇਹਨਾਂ ਦਾ ਦੁਰਉਪਯੋਗ ਇਹਦੇ ਨਾਲ ਰੁਕਣਾ ਨਹੀਂ ਹੈ, ਇਹ ਜ਼ਿਆਦਾ ਖਤਰਨਾਕ ਸਾਬਤ ਹੋ ਜਾਣਗੀਆਂ। ਤੇ ਇਸ ਲਈ ਜੇ ਅਸੀਂ ਉਹਨਾਂ ਹੀ ਕਲਾਕਾਰਾਂ ਦਾ ਵਿਰੋਧ ਕਰਾਂਗੇ ਤੇ ਜਰਾ ਤੁਸੀਂ ਇਹ ਦੱਸੋ ਕਿ ਉਹ ਵੀ ਸਮਾਂ ਸੀ ਜਦੋਂ ਇਹੀ ਕਲਾਕਾਰ ਸ਼ਰਾਬਾਂ ਨੂੰ ਵੀ ਪ੍ਰਮੋਟ ਕਰਦੇ ਸਨ, ਇਹੀ ਕਲਾਕਾਰ ਕਾਮੇਡੀ ਡਬਲ ਮੀਨਿੰਗਸ ਕਰਦੇ ਸਨ, ਇਹੀ ਕਲਾਕਾਰ ਹੋਰ ਅਜਿਹੀਆਂ ਚੀਜ਼ਾਂ ਬਹੁਤ ਸਾਰੀਆਂ ਕਰਦੇ ਰਹੇ ਆ। ਜੇ ਤੁਹਾਨੂੰ ਇਸ ਗੱਲ ਤੋਂ ਖਿਝ ਚੜ੍ਹਦੀ ਹੈ, ਚਿੜ ਆਉਂਦੀ ਹੈ ਕਿ ਜੀ ਇਹ ਇਨਕਮ ਦੇ ਸੋਰਸ ਬਣਾਇਆ, ਤੇ ਮਿੱਤਰੋ ਇਨਕਮ ਦੇ ਸੋਰਸ ਹਰ ਇੱਕ ਨੇ ਹੀ ਬਣਾਇਆ। ਗੁਰੂ ਘਰਾਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਜਿਹੜੀਆਂ ਗੋਲਕਾਂ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਲਈ ਨਹੀਂ ਹੈ। ਵਿਦੇਸ਼ਾਂ ਦੇ ਵਿੱਚ ਵੀ ਬਹੁਤਾਤ ਗਿਣਤੀ ਦੇ ਵਿੱਚ ਲੋਕਾਂ ਦੇ ਇੰਡੀਵਿਜੂਅਲ ਗੁਰਦੁਆਰੇ ਆ, ਉਹ ਇਨਕਮ ਸੋਰਸ ਹੀ ਨੇ। ਜਿਹੜੇ ਰਾਗੀ, ਗ੍ਰੰਥੀ, ਕਥਾਵਾਚਕ ਨੇ, ਉਹਨਾਂ ਵੀ ਜਦੋਂ ਇਹ ਲਾਈਨ ਚੁਣੀ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਕਰਕੇ ਨਹੀਂ ਚੁਣੀ ਸੀ ਕਿ ਅਸੀਂ ਨਿਸ਼ਕਾਮ ਹੋ ਕੇ ਕਥਾ ਕੀਰਤਨ ਕਰਾਂਗੇ। ਉਹਨਾਂ ਦੇ ਅੱਗੇ ਵੀ ਇਹੀ ਮਸਲਾ ਸੀ ਕਿ ਇਸ ਦੇ ਨਾਲ ਪਰਿਵਾਰ ਪਾਲਣੇ ਆ, ਪਰਿਵਾਰ ਪਾਲ ਰਹੇ ਆ। ਹਰ ਬੰਦੇ ਨੂੰ ਪਰਮਾਤਮਾ ਨੇ ਇਨਕਮ ਸੋਰਸ ਦਿੱਤਾ ਹੈ ਤੇ ਕਿਸੇ ਦੂਸਰੇ ਦੇ ਇਨਕਮ ਸੋਰਸ ਦਾ ਜਿਹੜਾ ਹੈਗਾ ਹੈ ਉਹ ਵਿਰੋਧ ਕਰਨਾ ਇਹ ਘਟੀਆ ਤੋਂ ਘਟੀਆ ਤੇ ਨੀਚ ਤੋਂ ਨੀਚ ਤੇ ਕੰਗਾਲ ਸੋਚ ਵਾਲੇ ਲੋਕਾਂ ਦੀ ਨਿਸ਼ਾਨੀ ਹੁੰਦੀ ਹੈ। ਇਹ ਕੋਈ ਚੰਗੇ ਸਿਆਣੇ ਸੂਝਵਾਨ ਲੋਕਾਂ ਦੀ ਨਿਸ਼ਾਨੀ ਨਹੀਂ ਹੁੰਦੀ। ਔਰ ਹਰ ਜਗ੍ਹਾ ਤੇ ਬੰਦਾ ਜਿਹੜਾ ਜਾਂ ਕੁਝ ਖਰੀਦ ਰਿਹਾ ਹੈ ਜਾਂ ਕੁਝ ਵੇਚ ਰਿਹਾ ਹੈ, ਹੋ ਸਕਦਾ ਹੈ ਕਿ ਉਸ ਦੀ ਕੀਮਤ ਕੋਈ ਕਿਸੇ ਵੀ ਰੂਪ ਦੇ ਵਿੱਚ ਲੈ ਰਿਹਾ ਹੋਵੇ। ਜਿਵੇਂ ਅਸੀਂ ਮੀਡੀਆ ਤੇ ਆ ਕੇ ਫੇਮ ਦੇ ਰੂਪ ਦੇ ਵਿੱਚ ਵੀ ਜਿਹੜਾ ਉਹ ਆਪਣੀਆਂ ਚੀਜ਼ਾਂ ਦੀ ਕੀਮਤ ਭਾਲਦੇ ਹਾਂ, ਵਿਊਜ਼ ਦੇ ਰੂਪ ਦੇ ਵਿੱਚ ਅਸੀਂ ਕੀਮਤ ਭਾਲਦੇ ਹਾਂ, ਤੇ ਇਸੇ ਤਰ੍ਹਾਂ ਹਰ ਬੰਦਾ ਹੈ ਜਿਹੜਾ ਉਹਦੇ ਕੋਲ ਖਰੀਦਣਾ ਤੇ ਵੇਚਣਾ ਹੁੰਦਾ। ਜੇ ਤੁਹਾਨੂੰ ਕੋਈ ਇਸ ਤੇ ਸ਼ੱਕ ਹੈ ਸ਼ਿਵ ਖੇੜਾ ਦੀ ਲਿਖੀ ਹੋਈ ਪੁਸਤਕ you can sell, ਤੁਸੀਂ ਵੇਚ ਸਕਦੇ ਹੋ, ਇਹ ਕਿਤਾਬ ਪੜ੍ਹ ਕੇ ਦੇਖ ਲਓ। ਔਰ ਜਿਹੜੀਆਂ ਕੌਮਾਂ ਕੁਝ ਵੇਚਣਾ ਨਹੀਂ ਜਾਣਦੀਆਂ, ਉਹ ਕੌਮਾਂ ਕੰਗਾਲ ਤੇ ਬਰਬਾਦ ਹੋ ਜਾਂਦੀਆਂ। ਹੁਣ ਤੁਸੀਂ ਕਹੋ ਕਿ ਜੀ ਵਪਾਰੀ ਬਿਰਤੀ ਵਾਲੇ ਇਹ ਕੰਮ ਕਰ ਰਹੇ ਨੇ, ਤੇ ਮੈਂ ਤੁਹਾਨੂੰ ਬਹੁਤ ਸਾਰੇ ਐਸੇ ਬਾਬੇ ਦੱਸ ਦਿੰਦਾ ਜਿਹੜੇ ਬਾਬੇ ਸੰਪਟ ਪਾਠਾਂ ਦੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਅੱਗੋਂ ਲੈਂਦੇ ਨੇ, ਲੱਖ ਲੱਖ ਰੁਪਈਆ ਲੈਂਦੇ ਨੇ, ਪਰ ਉਹ ਅਖੰਡ ਪਾਠੀਆਂ ਨੂੰ ਜਿਹੜਾ ਵਾ ਪੰਜ ਪੰਜ ਹਜ਼ਾਰ ਰੁਪਈਆ ਵੀ ਨਹੀਂ ਦਿੰਦੇ। ਤੇ ਉੱਥੇ ਤੁਸੀਂ ਕੀ ਕਹੋਗੇ? ਮੈਂ ਇੱਕ ਬਹੁਤ ਵੱਡੇ ਐਸੇ ਬਾਬੇ ਨੂੰ ਜਾਣਦਾ ਹਾਂ, ਅੰਮ੍ਰਿਤਸਰ ਦੇ ਵਿੱਚ ਰਹਿੰਦਾ ਹੈ। ਉਸ ਬਾਬੇ ਨੇ ਪੂਨੇ ਦੇ ਵਿੱਚ ਇੱਕ ਗੁਰਮਤਿ ਸਮਾਗਮ ਕੀਤਾ ਸੀ ਯੂਪੀ ਹੋਟਲ ਦੇ ਕੋਲ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ 'ਚ। ਉਸ ਬਾਬੇ ਨੇ ਠੇਕਾ ਮਾਰਿਆ ਸੀ ਪ੍ਰਬੰਧਕਾਂ ਦੇ ਨਾਲ ਕਿ ਡੇਢ ਲੱਖ ਰੁਪਇਆ ਮੈਨੂੰ ਤੁਸੀਂ ਇਕੱਠਾ ਦੇ ਦੇਵੋ, ਤੁਹਾਨੂੰ ਕੋਈ ਹੋਰ ਰਾਗੀ ਗ੍ਰੰਥੀ ਕਰਨ ਦੀ ਲੋੜ ਨਹੀਂ ਹੈ, ਪ੍ਰਚਾਰਕਾਂ ਦੀ ਲੋੜ ਨਹੀਂ ਹੈ, ਮੈਂ ਤੁਹਾਡੇ ਕੋਲ ਢਾਡੀ ਵੀ ਲੈ ਆਵਾਂਗਾ, ਮੈਂ ਤੁਹਾਡੇ ਕੋਲ ਕਥਾਵਾਚਕ ਵੀ ਲੈ ਆਵਾਂਗਾ, ਕਵੀ ਵੀ ਲੈ ਆਵਾਂਗਾ, ਕਵੀਸ਼ਰ ਵੀ ਲੈ ਆਵਾਂਗਾ, ਰਾਗੀ ਵੀ ਲੈ ਆਵਾਂਗਾ। ਪ੍ਰਬੰਧਕ ਮੰਨ ਗਏ ਤੇ ਪ੍ਰਬੰਧਕਾਂ ਨੇ ਉਸ ਬਾਬੇ ਨੂੰ ਜਿਹੜਾ ਸੀਗਾ ਉਹ ਡੇਢ ਲੱਖ ਰੁਪਈਆ ਦੇ ਦਿੱਤਾ ਤੇ ਬਾਬੇ ਨੇ ਕਰੀਬ ਪੱਚੀ ਹਜ਼ਾਰ ਦੇ ਵਿੱਚ ਪੰਜ ਜਥੇ ਪੰਜ ਪੰਜ ਹਜ਼ਾਰ ਵਾਲੇ ਉੱਥੇ ਲੈ ਗਿਆ, ਉਹਨਾਂ ਨੂੰ ਪੰਜ ਪੰਜ ਹਜ਼ਾਰ ਇਕਵੰਜਾ ਇਕਵੰਜਾ ਸੌ ਭੇਟਾ ਆਪਣੇ ਕੋਲੋਂ ਲਿਫਾਫਿਆਂ 'ਚ ਪਾ ਕੇ ਦੇ ਦਿੱਤੀ ਤੇ ਇੱਕ ਲੱਖ ਰੁਪਈਆ ਹਜ਼ਮ ਕਰ ਗਿਆ ਸੀ। ਹੁਣ ਇਹਨੂੰ ਦੱਸੋ ਤੁਸੀਂ ਕੀ ਕਹੋਗੇ? ਜਿਹੜੇ ਇਹ ਜਥੇਬੰਦੀਆਂ ਬਣਾ ਕੇ ਬੈਠੇ ਨੇ, ਕੀ ਉਹ ਲੋਕਾਂ ਤੋਂ ਡੋਨੇਸ਼ਨਾਂ ਨਹੀਂ ਲੈਂਦੇ? ਉਹਨਾਂ ਦੇ ਕਾਰਜ ਕਿਵੇਂ ਚੱਲਦੇ ਆ? ਇੱਥੇ ਹਰ ਬੰਦਾ ਹੈ ਜਿਹੜਾ ਉਹ ਹਰ ਤਰੀਕੇ ਦੇ ਨਾਲ ਕਮਾਈ ਕਰ ਰਿਹਾ ਹੈ ਔਰ ਇਹ ਕਮਾਈ ਕਰਨਾ ਜਿਹੜਾ ਉਹ ਗਲਤ ਨਹੀਂ ਹੈ, ਕਿਉਂਕਿ ਜਿਹੜੇ ਵੀ ਕੰਮ ਦੇ ਵਿੱਚੋਂ ਬੰਦੇ ਦੇ ਖਰਚੇ ਪੂਰੇ ਨਹੀਂ ਹੁੰਦੇ, ਬੰਦਾ ਉਸ ਕੰਮ ਨੂੰ ਕਦੇ ਵੀ ਨਹੀਂ ਕਰਦਾ, ਕੋਈ ਵੀ ਨਹੀਂ ਕਰਦਾ ਹੈਗਾ। ਇਸ ਲਈ ਜੇ ਫਿਲਮਾਂ ਵਾਲੇ ਇਹ ਕੰਮ ਕਰ ਰਹੇ ਹੈ ਤੇ ਉਸ ਨੂੰ ਤੁਸੀਂ ਗਲਤ ਸਾਬਤ ਨਾ ਕਰੋ। ਤੁਸੀਂ ਵੀ ਇਹੀ ਕੁਛ ਕਰ ਰਹੇ ਹੋ। ਤੁਹਾਡੀਆਂ ਵੀ ਬਹੁਤ ਸਾਰੀਆਂ ਪੋਸਟਾਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਲੋਕਾਂ ਤੋਂ ਡੋਨੇਸ਼ਨ ਦੀਆਂ ਆਉਂਦੀਆਂ ਰਹਿੰਦੀਆਂ, ਤੇ ਫਿਲਮਾਂ ਦਾ ਵਿਰੋਧ, ਨਵੀਂ ਟੈਕਨੋਲੋਜੀ ਦਾ ਵਿਰੋਧ ਕਰਨਾ, ਇਹ ਨਵੀਆਂ ਪੀੜ੍ਹੀਆਂ ਦੇ ਮਨਾਂ ਦੇ ਵਿੱਚ ਆਪਣੇ ਪ੍ਰਤੀ ਨਫ਼ਰਤ ਪੈਦਾ ਕਰਨ ਤੋਂ ਵੱਧ ਕੇ ਹੋਰ ਕੁਛ ਨਹੀਂ ਹੋ ਸਕਦਾ। ਤੁਹਾਡੇ ਕਹੇ ਨਾਲ, ਤੁਹਾਡੇ ਕੀਤੇ ਨਾਲ ਲੋਕਾਂ ਨੇ ਨਹੀਂ ਰੁਕਣਾ ਔਰ ਤੁਸੀਂ ਆਪਣੀ ਇਮੇਜ ਆਪ ਖਰਾਬ ਕਰ ਰਹੇ ਹੋ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੋ, ਆਪ ਹੁਦਰਾਪਣ ਪੈਦਾ ਕਰ ਰਹੇ ਹੋ, ਇਹਦੋਂ ਵੱਧ ਕੇ ਹੋਰ ਕੁਛ ਨਹੀਂ। ਔਰ ਤੁਹਾਡੇ ਕੋਲ ਜੇ ਅਥਾਰਟੀ ਹੈ, ਅਥਾਰਟੀ ਬਣ ਕੇ ਤੁਸੀਂ ਆਓ। ਇਹ ਜਿੰਨੇ ਵੀ ਲੋਕ ਇੱਧਰ ਉੱਧਰ ਦਸ ਵੀਹ ਲੋਕ ਇਕੱਠੇ ਹੋ ਕੇ ਥਾਣੇਦਾਰੀ ਕਰਦੇ ਫਿਰ ਰਹੇ ਆ ਪੰਜਾਬ ਦੇ ਵਿੱਚ। ਉਹਨਾਂ ਦਾ ਇਹ ਫਰਜ਼ ਬਣਦਾ ਹੈ ਕਿ ਉਹ ਚੋਣਾਂ ਦੇ ਵਿੱਚ ਜਿੱਤਣ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਨ, ਐਗਜ਼ੈਕਟਿਵ ਦੇ ਵਿੱਚ ਜਾਣ। ਹਾਂ, ਉੱਥੇ ਜਾ ਕੇ ਤੁਸੀਂ ਜੋ ਵੀ ਮਸਲੇ ਬਣਾਓਗੇ, ਜੇ ਤੁਹਾਨੂੰ ਲੋਕ ਸਪੋਰਟ ਕਰਨਗੇ, ਠੀਕ ਸਮਝਣਗੇ ਤਾਂ ਮੁਬਾਰਕ ਹੈ, ਕੋਈ ਦੂਸਰੀ ਗੱਲ ਨਹੀਂ, ਪਰ ਇੱਕ ਸਿਸਟਮ ਤੇ ਯਾਰ ਬਣਾ ਕੇ ਚੱਲੋ ਨਾ। ਇਹ ਤੇ ਨਹੀਂ ਹੈ ਕਿ ਕੋਈ ਵੀ ਬੰਦਾ ਜਿਹੜਾ ਵਿਹਲੜਾ ਹੈ, ਜਿਹੜਾ ਕਿਤੇ ਕੰਮ ਨਹੀਂ ਕਰਦਾ, ਕੋਈ ਨੌਕਰੀ ਨਹੀਂ ਕਰਦਾ, ਕੋਈ ਅਕੈਡਮਿਕ ਲੈਵਲ ਨਹੀਂ ਹੈ, ਉਹੀ ਬੰਦਾ ਆਪਣੇ ਨਾਲ ਉਸ ਤਰ੍ਹਾਂ ਦੇ ਦਸ ਵੀਹ ਹੋਰ ਜੋੜ ਲਵੇ ਤੇ ਬਸ ਇਸ ਤਰੀਕੇ ਦੇ ਨਾਲ ਕਦੇ ਉੱਥੇ ਧਰਨਾ, ਕਦੇ ਉੱਥੇ ਲੜਾਈਆਂ। ਯਾਰ ਇਹ ਕੰਮ ਨੇ ਜਿਹੜੇ ਇਹ ਤੁਹਾਡੀ ਕੌਮ ਦਾ ਜਿੱਥੇ ਨੁਕਸਾਨ ਕਰਾ ਰਹੇ ਨੇ, ਉੱਥੇ ਹੀ ਨਵੀਆਂ ਪੀੜ੍ਹੀਆਂ ਦੇ ਮਨਾਂ ਵਿੱਚ ਧਰਮ ਪ੍ਰਤੀ ਨਫ਼ਰਤ ਭਰ ਰਹੇ ਹੈ। ਔਰ ਇਸੇ ਕਰਕੇ ਹੀ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਕਹਿੰਦੇ ਗੁਰਦੁਆਰਿਆਂ 'ਚ ਜੇ ਇਹ ਕੁਛ ਹੁੰਦਾ ਹੈ, ਸਿੱਖੀ ਦੇ ਵਿੱਚ ਸਿਰਫ ਇਹੀ ਕੁਛ ਹੈ, ਤੇ ਵੀ ਡਿਡਨਟ ਲਾਈਕ it. ਇਸ ਲਈ ਦੋਸਤੋ, ਸੋਚੋ ਸਮਝੋ ਤੇ ਇਹੋ ਜਿਹੇ ਵਿਰੋਧ ਕਰਨੇ ਛੱਡੋ। ਜਰਾ ਤੁਸੀਂ ਵੀ ਕੋਈ ਕੰਮ ਧੰਦਾ ਕਰ ਲਓ, ਕਿਤੇ ਕੋਈ ਤੁਸੀਂ ਬਿਜ਼ਨਸ ਕਰ ਲਓ, ਕੋਈ ਨੌਕਰੀ ਕਰ ਲਓ, ਤੇ ਜੇ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਤੇ ਤੁਸੀਂ ਆਪਣਾ ਪੱਖ ਹੈ ਜਿਹੜਾ ਉਹ ਰੱਖੋ। ਦੂਜੇ ਦੀਆਂ ਲਕੀਰਾਂ ਮਿਟਾ ਕੇ ਆਪਣੀ ਲਕੀਰ ਵੱਡੀ ਦੱਸਣ ਤੋਂ ਚੰਗਾ ਹੈ ਕੁਝ ਇਹੋ ਜਿਹੇ ਚੰਗੇ ਕੰਮ ਕਰੋ ਕਿ ਤੁਹਾਡੀ ਲਕੀਰ ਵੱਡੀ ਹੋ ਜਾਏ ਤੇ ਦੂਜਿਆਂ ਦੀ ਛੋਟੀ ਹੋ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।